ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਤਨ ਸਿੰਘ, ਪ੍ਰਧਾਨ ਮੁਸ਼ਤਰਕਾ ਮਾਲਕਾਨ ਵੈਲਫੇਅਰ ਸੁਸਾਇਟੀ। ਅਸੀਂ ਆਪਣੀ ਸੁਸਾਇਟੀ ਵੱਲੋਂ ਇੱਕ ਦਰਖਾਸਤ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਨੂੰ ਮਿਤੀ 26/3 ਨੂੰ ਦਿੱਤੀ ਸੀ, ਜਿਸ ਦੀ ਪੜਤਾਲ ਸਿਵਲ ਸਰਜਨ ਸਾਹਿਬ ਹੁਸ਼ਿਆਰਪੁਰ ਵੱਲੋਂ ਪੜਤਾਲੀਆ ਕਮੇਟੀ ਬਣਾਈ, ਜਿਸ ਦੇ ਮੈਂਬਰ ਸਨ ਸ਼੍ਰੀ ਦਵਿੰਦਰਪਾਲ ਸਿੰਘ, ਸਹਾਇਕ ਸਿਵਲ ਸਰਜਨ ਹੁਸ਼ਿਆਰਪੁਰ, ਡਾਕਟਰ ਰਣਜੀਤ ਸਿੰਘ, ਜ਼ਿਲ੍ਹਾ ਸਿਹਤ ਅਫਸਰ ਹੁਸ਼ਿਆਰਪੁਰ, ਡਾਕਟਰ ਜਤਿੰਦਰ ਭਾਟੀਆ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਹੁਸ਼ਿਆਰਪੁਰ, ਡਾਕਟਰ ਸੀਮਾ ਗਰਗ, ਜ਼ਿਲ੍ਹਾ ਟੀਕਾਕਰਨ ਅਫਸਰ ਹੁਸ਼ਿਆਰਪੁਰ। ਉਹਨਾਂ ਨੇ ਮਿਤੀ 20/6/25 ਨੂੰ ਪੜਤਾਲ ਕੀਤੀ। ਪੜਤਾਲ ਤੋਂ ਉਪਰੰਤ ਉਹਨਾਂ ਨੇ ਉਪਰੋਕਤ ਵਿਸ਼ੇ ਦੇ ਹਵਾਲੇ ਵਿੱਚ 16 ਕਨਾਲ ਜ਼ਮੀਨ ਦੇ ਵਿੱਚ ਪੱਤਰ ਨੰਬਰ 41413 ਫਰਵਰੀ 1991 ਦੇ ਬੈਰੂਨ ਵਿੱਚ ਸਬ ਸੈਂਟਰ ਖੋਲ੍ਹਣ ਦੀ ਕੋਸ਼ਿਸ਼ ਕੀਤਾ ਗਿਆ ਸੀ ਦੇ ਪੱਤਰ ਅਨੁਸਾਰ ਜੋ ਰਿਕਾਰਡ ਮੁਤਾਬਕ ਕਿਸੇ ਕਾਰਨ ਅਨਨੋਨ ਰੀਜਨ ਕਰਕੇ ਇਹ ਕੇਸ ਲੰਬਿਤ ਪਿਆ ਹੈ ਦਾ ਰਿਪੋਰਟ ਸਿਵਲ ਸਰਜਨ ਸਾਹਿਬ ਨੂੰ ਦਿੱਤੀ, ਜਿਹੜੀ ਕਿ ਉਹਨਾਂ ਨੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਡਾਇਰੈਕਟਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਚੰਡੀਗੜ੍ਹ ਸੈਕਟਰ 34 ਨੂੰ ਭੇਜ ਦਿੱਤੀ, ਪਰ ਇਸ 'ਤੇ ਅਜੇ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ। ਇਹ ਕੇਸ ਸੰਨ ਫਰਵਰੀ 1991 ਦਾ ਹੈ, ਜੋ ਕਿ ਗਵਰਨਰ ਸਾਹਿਬ ਦੇ ਹੁਕਮ ਸਨ। ਇਹਨਾਂ ਨੂੰ ਅਜੇ ਤੱਕ ਵੀ ਇੰਪਲੀਮੈਂਟ ਨਹੀਂ ਕੀਤਾ ਗਿਆ, ਜਦ ਕਿ 25 ਸਾਲ ਦੇ ਇਹ ਸਬ ਸੈਂਟਰ ਹੈ ਜੀ।
ਇਹ ਹਸਪੀਟਲ ਹੁਣ ਹੈ ਕਿੱਥੇ ਜੀ ਇੱਥੋਂ? ਕਿੱਥੇ ਹੈ ਜੀ ਹੁਣ ਇਹ? ਇੱਥੇ
ਇਹ ਸਬ ਸੈਂਟਰ ਜਦ ਕਿ RTI ਵਿੱਚ ਮੈਨੂੰ ਇਹ ਦੱਸਿਆ ਗਿਆ ਕਿ ਇਹ ਸਬ ਸੈਂਟਰ ਭੁੰਗਾ ਬਲਾਕ ਦੇ ਵਿੱਚ ਹਰਿਆਣੇ ਜੋ ਡਿਸਪੈਂਸਰੀ ਚੱਲ ਰਹੀ ਹੈ ਉਸ ਦੇ ਅੰਦਰ ਬਣ ਚੁੱਕਾ ਹੈ।
ਇੱਥੇ ਆਬਾਦੀ ਕਿੰਨੀ ਹੈ ਜੀ?
ਹਰਿਆਣੇ ਦੀ ਆਬਾਦੀ?
ਨਹੀਂ, ਜਾਣੀ ਕਿ ਬੈਰੂਨ ਦੀ।
ਬੈਰੂਨ ਦੀ ਆਬਾਦੀ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ। ਇਹ ਤਾਂ ਗਵਰਨਰ ਸਾਹਿਬ ਦੇ ਹੁਕਮਾਂ ਮੁਤਾਬਕ ਬਣਨਾ ਸੀ, ਜੋ ਕਿ 1991 ਦੇ ਵਿੱਚ ਮਨਜ਼ੂਰ ਹੋਇਆ ਸੀ।
ਅੱਛਾ, ਉਹਨਾਂ ਨੇ ਮਨਜ਼ੂਰ ਕਰ ਗਏ ਸੀਗੇ, ਪਰ ਉਸ ਤੋਂ ਬਾਅਦ ਇੱਥੇ ਬਣਿਆ ਨਹੀਂ।
ਹਾਂ, ਨਹੀਂ।
ਅੱਛਾ, ਫਿਰ ਇਹਦੇ ਬਾਰੇ ਫਿਰ ਤੁਸੀਂ ਕਾਫੀ ਜਗ੍ਹਾ ਸ਼ਿਕਾਇਤਾਂ ਲੱਗਦਾ ਕੀਤੀਆਂ ਨਾ ਜੀ?
ਹਾਂਜੀ, ਮੈਂ ਕਾਫੀ ਸਮੇਂ ਤੋਂ ਇਹ 'ਤੇ ਜੱਦੋ-ਜਹਿਦ ਕਰ ਰਿਹਾ ਅਤੇ ਹੁਣ ਮਤਲਬ ਜੋ ਪੜਤਾਲੀਆ ਕਮੇਟੀ ਬਣੀ ਆ, ਪੜਤਾਲੀਆ ਕਮੇਟੀ ਨੇ ਰਿਪੋਰਟ ਦਿੱਤੀ ਹੈ ਵੀ ਇਹ ਸਬ ਸੈਂਟਰ ਅਨਨੋਨ ਰੀਜ਼ਨ ਕਰਕੇ ਕਿਸੇ ਕਾਰਨ ਇਹ ਲੰਬਿਤ ਪਿਆ।
ਤੇ ਹੁਣ ਇਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਅਤੇ ਇਹਨਾਂ ਨੇ ਇਹ ਕਿਹਾ ਕਿ ਇਸ ਨੂੰ
ਕਹੋ।
ਇਹਨਾਂ ਨੇ ਇਹ ਕਿਹਾ ਕਿ ਇਸ ਨੂੰ ਇੱਕ ਸਪੈਸ਼ਲ ਤਰਜੀਹ ਵਜੋਂ ਵਰਤਿਆ ਜਾਵੇ ਅਤੇ ਸਬ ਸੈਂਟਰ ਦੀ ਉਸਾਰੀ ਲਈ ਫੰਡ ਜਾਰੀ ਕੀਤੇ ਜਾਣ ਤੇ ਇਸ ਨੂੰ ਖੋਲ੍ਹਿਆ ਜਾਵੇ।
ਇਹ ਹੁਣ ਹੋ ਚੁੱਕਾ ਆ? ਇਹਦੇ ਆਰਡਰ ਆ ਗਿਆ ਜੀ ਖੁੱਲ੍ਹਣ ਦੇ?
ਨਹੀਂ, ਆਰਡਰ ਨਹੀਂ ਆਏ। ਪੜਤਾਲੀਆ ਕਮੇਟੀ ਦੀ ਰਿਪੋਰਟ ਹੈ ਜਿਹੜੀ ਡਾਇਰੈਕਟਰ ਸਿਹਤ ਨੂੰ ਤੇ ਡੀਸੀ ਸਾਹਿਬ ਨੂੰ ਭੇਜੀ ਹੈ।
ਹੁਣ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ 1991 ਦਾ ਇਹ ਗਵਰਨਰ ਸਾਹਿਬ ਦਾ ਮਨਜ਼ੂਰ ਸਬ ਸੈਂਟਰ ਹੈ, ਇਸ ਨੂੰ ਬਣਾਇਆ ਜਾਵੇ।